ਇੱਧਰ ਬੈਠੋ ਸਾਰੀਆਂ, ਉਰੇ ਇਕੱਠੀਆਂ ਹੋ ਜਾਓ। ਇੱਧਰ ਬੈਠ, ਇੱਥੇ ਬੈਠ ਥੱਲੇ। ਕਿ ਨਹੀਂ ਮੰਗੀ? ਤੇਰੀ ਵੀਡੀਓ ਦਿਖਾਵਾਂ?
ਉਹ ਅਸ ਤਾਂ ਹੁਣੇ ਆਇਆ।
ਪ੍ਰਧਾਨ ਨੂੰ ਲੈ ਕੇ ਆਓ।
ਗੁਰੂ ਦੀ ਸੰਗਤ ਨਾਲ ਇਹ ਗਲਤ ਵਿਵਹਾਰ ਕਰਦੀਆਂ ਨੇ।
ਨਹੀਂ, ਕੋਈ ਨਹੀਂ ਮੰਗਦਾ।
ਚੁੱਪ ਕਰਕੇ ਗੱਲ ਕਰ ਲਾ, ਉਰੇ ਖੜ ਕੇ ਗੱਲ ਕਰ ਲਾ, ਖੜ ਕੇ ਗੱਲ ਕਰ।
ਹਾਂ, ਆ ਜਾ।
ਬਹਿ ਜਾ ਪੁੱਤ, ਕੁਛ ਨਹੀਂ ਕਹਿੰਦੇ ਤੈਨੂੰ, ਨਹੀਂ ਕੁਛ ਕਹਿੰਦੇ। ਬਹਿ ਜਾ, ਬਹਿ ਜਾ, ਥੱਲੇ ਬਹਿ ਜਾ।
ਐਸੇ ਕੋਈ ਨਹੀਂ ਮੰਗਿਆ ਸੀ ਅੱਜ।
ਫਿਰ ਪੁਲਿਸ ਦੇਖੂਗੀ।
ਹੁਣੇ ਹੁਣੇ ਮੰਗ ਕੇ ਆਇਆ, ਹੁਣੇ ਆਇਆ।
ਦਿਖਾ ਦੇ, ਕੱਢ ਲਾ ਵੈਸੇ।
ਹਾਂ ਹਾਂ, ਚੁੱਪ ਚੁੱਪ, ਮਿਹਨਤ ਕਰ ਲੈ, ਚੁੱਪ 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 ਚੁੱਪ।
ਚੁੱਪ ਕਰ ਜਾ, ਚੁੱਪ ਕਰ ਜਾ।
ਆਇਆ ਸੀ।
ਕਿਹੜੀ ਜਗ੍ਹਾ ਤੋਂ ਆਈਆਂ?
ਅਸੀਂ ਤਾਂ ਕੋਈ ਨਹੀਂ ਮੰਗਦੇ ਬਾਬਾ ਜੀ।
ਕਿਹੜੀ ਜਗ੍ਹਾ ਤੋਂ ਆਈਆਂ?
ਹਾਂ, ਅਸੀਂ ਇੱਥੇ ਦੇ ਰਹਿਣ ਦੇ, ਪੁੱਛ ਲੈ ਬਾਬੇ ਨੂੰ ਵੀ।
ਨਹੀਂ, ਤੂੰ ਸਵੇਰ ਦਾ ਉਰੇ ਘੱਟੋ ਘੱਟ 2-3 ਹਜ਼ਾਰ ਰੁਪਇਆ ਪੱਟ ਲਿਆ ਇਹਨੇ।
ਨਹੀਂ, ਉਹ ਦੋ ਦਿਨ
ਜਿੰਨੇ ਪੈਸੇ ਇਕੱਠੇ ਕੀਤੇ ਉੱਪਰ ਚੜਾ ਚੱਲ।
ਪੜ ਰਹਾ ਹੈ, ਕਮਾਉਣ ਵੀ ਕੋਈ ਨਹੀਂ ਵੀਰੇ ਸਾਡਾ ਬੰਦੇ ਨਹੀਂ।
ਅੱਜ ਤੋਂ ਬਾਅਦ ਜੇ ਗੁਰੂ ਘਰ ਸੰਗਤ ਨੂੰ ਤੰਗ ਕੀਤਾ, ਤੈਨੂੰ ਛੱਡਤਾ ਜਾ, ਕੁੜੀ ਕਰਕੇ ਛੱਡਤਾ ਤੈਨੂੰ।
ਹਾਂ, ਗੁਰਦਾਰੇ ਖਾਂਦੇ ਬਾਬਾ ਜੀ, ਹਮ ਕੋਣ ਨਹੀਂ ਲੱਗਦਾ ਹੁਣ
ਤੂੰ ਕੰਮ ਤੇ ਲੱਗ ਜਾ। ਕੀ ਤੇਰੇ ਹੱਥ ਕੋਈ ਕਮੀ ਹੈ? ਤੇਰੇ ਹੱਥ ਪੈਰ ਨਹੀਂ ਹੈਗੇ?
ਕਿਆ ਕਰੇ, ਸਾਡੇ ਮਜਬੂਰੀ ਕਰਕੇ ਬੈਠੇ।
ਕਿਸੇ ਦੇ 5-4 ਹਜ਼ਾਰ ਤੇ ਪੋਚੇ ਲਾਉਣ ਲੱਗ ਜਾ। ਸੰਗਤ ਨੂੰ ਤੰਗ ਕਰਦੇ ਨੇ ਬਾਪੂ ਜੀ।
ਬਹੁਤ ਬਹੁਤ ਵਧੀਆ ਹੋ ਗਿਆ, ਤੁਸੀਂ ਜਿਹੜਾ ਕੰਮ ਕਰਿਆ ਬਹੁਤ ਵਧੀਆ ਕਰਿਆ ਇਹ।
ਭਾਈ ਬਹੁਤ ਚੰਗੀ ਗੱਲ ਆ, ਬਹੁਤ ਤੁਹਾਡਾ ਧੰਨਵਾਦ ਆ। ਇਹਨਾਂ ਨੂੰ ਹਟਾਓ, ਇਹਦਾ ਕੰਮ ਲੱਗਣ ਤਾਂ ਇਹ ਗੱਲ ਬਣਦੀ ਆ। ਬਾਕੀ ਤੁਸੀਂ ਭਾਈ ਜਿਹੜਾ ਦਾਨ ਕਰਿਆ ਇਹਨਾਂ ਤੇ ਬਹੁਤ ਵਧੀਆ, ਸ਼ੁਕਰ ਆ ਮਾਲਕ, ਤੁਹਾਡਾ ਬਹੁਤ ਧੰਨਵਾਦ।
ਮੈਨੂੰ 4-5 ਘੰਟੇ ਹੋ ਗਏ ਵੀਰੇ ਇਹਨਾਂ ਨੂੰ ਫਿਰਦਿਆਂ ਨੂੰ, ਤੇ ਇਹ ਹੈਗੇ ਤੇ 4-5 ਜਾਣੇ ਹੈਗੇ ਸੀਗੇ ਇਹ।
ਕਰੇ ਸੀਗੇ ਅੱਜ? ਹਾਂ, ਹੁਣ ਆਉਂਦੇ ਜਾਂਦੇ
ਹਾਂਜੀ ਹਾਂ, ਕਿਸੇ ਨੂੰ ਨਹੀਂ ਜਾਣ ਦਿੰਦੇ ਹੈਗੇ ਜੀ ਇਹ।
ਭੀਖ ਮੰਗਦੀ ਹੈ। ਤੁਹਾਡੇ ਤੋਂ ਵੀ ਕੁਝ ਦਵਾਇਆ ਕਿਸੇ ਨੇ ਉਹਨਾਂ ਨੂੰ?
ਹਾਂਜੀ, 4:45 ਦੇ 4।
ਕੀ ਦਵਾਇਆ ਸੀ? ਵੀ ਚੱਲ ਮੰਗਣਾ ਹਟ ਜਾਣਗੀਆਂ ਨਾ, ਮੰਗਣੋਂ ਤਾਂ ਵੀ ਨਹੀਂ ਹਟੀਆਂ ਨਾ।
ਹਾਂ। ਨਹੀਂ ਨਹੀਂ।
ਉਹ ਤਾਂ ਭਿਖਾਰੀਆਂ ਦੀ ਆ ਇੱਥੇ, ਉਹਦੇ ਬਾਰੇ ਨਗਰ ਕੌਂਸਲ ਨਹੀਂ ਕੁਛ ਕਰਦੀ ਇੱਥੇ ਜੀ?
ਦੇਖੋ, ਨਗਰ ਕੌਂਸਲ ਦੇ ਜਾਂ ਮੁਲਾਜ਼ਮ ਆਉਂਦੇ ਆ, ਇਹਨਾਂ ਨੂੰ ਪਛਾਣ ਹੋਈ ਵੀ ਉਹਨਾਂ ਦੀ, ਉਹਨਾਂ ਨੂੰ ਦੇਖ ਕੇ ਇਹ ਭੱਜ ਜਾਂਦੇ।
ਹੂੰ
ਜ਼ਿਆਦਾਤਰ ਬਜ਼ੁਰਗ ਜਿਹੜੀਆਂ ਬੀਬੀਆਂ ਉਹੀ ਆ, ਤੇ ਇੱਕ ਲੇਡੀ ਦਾ ਉਹ ਛੋਟੇ ਛੋਟੇ ਬੱਚੇ ਲੈ ਕੇ ਬੈਠਦੀ ਆ, ਉਹ ਲੋਕਲ ਆ ਉਰੇ ਇੰਦਰਾ ਕਲੋਨੀ ਦੇ ਆ, ਜ਼ਿਆਦਾਤਰ ਬਜ਼ੁਰਗ ਆ।
ਹੂੰ ਹੂੰ।
ਉਹਨਾਂ ਨੂੰ ਕਈ ਵਾਰ ਰੋਕਣ ਦੇ ਬਾਵਜੂਦ ਵੀ ਜਦੋਂ ਮੁਲਾਜ਼ਮ ਆਉਂਦੇ ਆ, ਉਹ ਮੁਲਾਜ਼ਮਾਂ ਨੂੰ ਦੇਖ ਕੇ ਖਿਸਕ ਜਾਂਦੀ ਆ।
ਪਤਾ ਕੀ ਹੈ ਜੀ, ਸੰਗਤ ਰੱਬ ਦਾ ਰੂਪ ਆ, ਸੰਗਤ ਤੇ ਕਿੰਨਾ ਗਲਤ ਪ੍ਰਭਾਵ ਪੈਂਦਾ। ਦੂਜੇ ਕੱਪੜੇ ਵੀ ਖਿੱਚਦੀਆਂ ਨੇ ਕਈਆਂ ਦੇ, ਅਸੀਂ ਦੇਖਿਆ ਨੇ, ਸਾਡੇ ਕੋਲ ਵੀਡੀਓ ਵੀ ਨੇ
ਬਿਲਕੁਲ, ਜਿਹੜੇ ਬੱਚੇ, ਕੁਛ ਬੱਚੇ ਤੇ ਉਹਨਾਂ ਦੀ ਖੁਦ ਮੈਂ ਸ਼ਿਕਾਇਤ ਕਰ ਚੁੱਕਿਆ 1098 ਤੇ, ਤੇ ਮੈਂ ਉਹਨਾਂ ਨੂੰ ਚੁਕਾਇਆ ਵੀ ਆ। ਫਿਰ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਇੱਕ ਵਾਰੀ ਵਾਰਨਿੰਗ ਦੇ ਕੇ ਮਹਿਕਮੇ ਵੱਲੋਂ ਛੱਡ ਦਿੱਤਾ ਗਿਆ। ਪਰ ਇਹ ਫੇਰ ਵੀ ਕਈ ਪਰਿਵਾਰ ਆ ਉਰੇ ਜਿਹੜੇ ਪ੍ਰਵਾਸੀ ਆ, ਉਹ ਖੁਦ ਛੱਡ ਕੇ ਜਾਂਦੇ ਆਪਣੇ ਬੱਚਿਆਂ ਨੂੰ, ਹਾਂ, ਮੰਗਣ ਵਾਸਤੇ।
ਮੰਗਣ ਵਾਸਤੇ।
ਪਰ ਜਦੋਂ ਦੀ ਆ ਸਖਤਾਈ ਹੋਈ ਆ punjab 'ਚ, ਉਦੋਂ ਤੋਂ ਰੁਕੇ ਹੋਏ ਆ ਬੱਚਿਆਂ ਵਾਲਾ ਕੰਮ। ਹਲੇ ਬਜ਼ੁਰਗ ਹੈਗੇ ਜਿਹੜੇ ਉਹ ਮੰਗਦੇ ਹਲੇ। ਮੈਂ ਦੇਖਿਆ ਤੁਹਾਡੀ ਕਾਫੀ ਦੇਖਿਆ, ਇੱਕ ਬਜ਼ੁਰਗ ਜਿਹੜੀ ਮਾਣੇ ਮਾਜਰੇ ਦੀ, ਉਹਦੇ ਬਾਰੇ ਵੀ ਤੁਸੀਂ ਪਾਇਆ ਵਾ ਤਾਂ ਗੜੀ ਸਾਹਿਬ ਵਾਲੀ ਤੇ, ਹਾਂ, ਉਹਦੇ ਬਾਰੇ ਵੀ ਪਾਇਆ ਤਾਂ, ਤੇ ਕਾਫੀ ਜਿਹੜੀ ਕਿ ਬਜ਼ੁਰਗ ਆ ਉੱਥੇ ਗੇਟ 'ਤੇ ਮਿਲ ਜਾਂਦੇ।
ਹਰੇਕ ਵਾਰ ਕੋਈ ਨਾ ਕੋਈ ਹੁੰਦੇ ਨੇ। ਹਾਂਜੀ, ਉਹ ਜਿਹੜੀ ਥੁੱਕ ਸਿੱਟਦੀ ਸੀ, ਉਹ ਤਾਂ ਚਲੋ ਹਟ ਕੇ ਪਰਿਵਾਰ ਨੇ ਸਾਂਭ ਲਿਆ।
ਹਾਂਜੀ, ਕੀ ਚਾਹੀਦਾ ਹੈ?
ਖਾਣ ਜਾ ਰਹੇ ਸੀ, ਰੋਟੀ ਖਾਣ ਜਾ ਰਹੇ ਸੀ,
ਨਹੀਂ, ਕੀ ਮੰਗਦੀਆਂ ਉਰੇ ਨੂੰ?
ਰੋਟੀ ਖਾਣ ਜਾ ਰਹੇ ਅਸੀਂ।
ਇੱਧਰ ਖੜ ਜਾ ਪਹਿਲਾਂ, ਰੋਟੀ ਖਵਾਉਂਦੇ ਆ ਤੈਨੂੰ।
ਉਹ ਵੀ ਤਾਂ ਖੜੇ, ਰੋਟੀ ਖਾਣ ਜਾ ਰਹੇ ਅਸੀਂ।
ਕਿਉਂ ਮੰਗ ਰਹੀ ਆ ਉਰੇ?
ਹੁਣੇ ਆਏ ਅਸੀਂ, ਹੁਣੇ ਆਏ ਆ, ਹੁਣੇ ਆਏ ਅਸੀਂ।
ਨਹੀਂ, ਭੀਖ ਕਿਉਂ ਮੰਗਦੀਆਂ? ਭੀਖ ਕਿਹਨੂੰ ਪੁੱਛ ਕੇ ਮੰਗਦੀਆਂ ਉਰੇ?
ਅਸੀਂ ਕਿਹੜੇ ਮੰਗਦੇ, ਅਸੀਂ ਤਾਂ ਹੁਣੇ ਆ।
ਨਹੀਂ, ਉਰੇ ਖੜੀ ਆ ਤੂੰ।
ਅਸਲਾ
ਇਹਨੂੰ ਰੋਕੀ, ਇਹਨੂੰ ਖੜ ਜਾ, ਇੱਧਰ ਖੜ ਜਾ, ਇੱਧਰ ਆ, ਥੱਲੇ ਆ, ਥੱਲੇ ਥੱਲੇ।
ਉਹ ਰੋਟੀ ਖਾਣ ਆਇਆ ਸੀ। ਹਾਂ, ਰੋਟੀ ਖਾਣ ਆਇਆ ਸੀ।
ਓਏ ਗੰਦ ਪਾਇਆ ਤੁਸੀਂ ਉਰੇ।
ਅਸੀਂ ਕਿਹੜੇ ਆਂਦੇ ਆ ਵੀਰੇ?
ਇੱਧਰ ਬੈਠੋ ਸਾਰੀਆਂ, ਉਰੇ ਇਕੱਠੀਆਂ ਹੋ ਜਾ। ਇੱਧਰ ਬੈਠ, ਇੱਥੇ ਬੈਠ ਥੱਲੇ। ਓਏ ਖੜ ਜਾ ਤੂੰ।
ਉਹ ਰੋਟੀ ਖਾਣ ਆਏ ਵੀਰੇ, ਅਸੀਂ ਕੋਈ ਮੰਗਦੇ। ਅਸੀਂ ਹੁਣੇ ਆਇਆ, ਤੁਸੀਂ ਪੁੱਛ ਲੈ।
ਓਏ ਗੰਦ ਪਾਇਆ ਉਰੇ ਤੁਸੀਂ।
ਹਾਂ, ਬਾਬੇ ਦੀ ਪੁੱਛ ਲੈ, ਇਹ ਕੋਈ ਮੰਗਦੀ ਹੈ।
ਬੈਠ ਉੱਥੇ, ਬੈਠ ਉੱਥੇ, ਬੈਠੋ,
ਹਾਂ, ਝੂਠ ਮਾਰਦਾ।
ਬੈਠ ਉੱਥੇ ਬੈਠ।
ਹਾਂ, ਰੋਟੀ ਖਾਣ ਜਾ ਰਹੇ ਅਸੀਂ ਤਾਂ ਭਾਂਡੇ ਪਏ ਅਸੀਂ।
ਨਹੀਂ, ਤੰਗ ਕਰਦੇ ਸੰਗਤਾਂ ਨੂੰ ਤੂੰ।
ਨਹੀਂ, ਕੋਈ ਖਾਂਦੇ।
ਉਰੇ ਬੈਠ, ਥੱਲੇ ਬੈਠ, ਮੈਂ ਬੁਲਾਉਣਾ ਪੁਲਿਸ, ਖੜ ਜਾ ਤੂੰ,
ਅਸੀਂ ਕਿਹੜੇ ਮੰਗਦੇ ਆ? ਅਸੀਂ ਹੁਣੇ ਆਇਆ ਮੁੰਡਾ। ਹਾਂ, ਅਸੀਂ ਆਏ ਮੈਂ ਰੋਟੀ ਖਾਈ ਆਵਾ।
ਥੱਲੇ ਬੈਠ। ਨਹੀਂ, ਤੁਹਾਨੂੰ ਦੀਂਦਾ ਨਹੀਂ ਉਰੇ ਮੱਥਾ ਟੇਕਣ ਆਉਂਦੇ ਨੇ ਲੋਕ?
ਅਸੀਂ ਮੱਥਾ ਟੇਕਣ ਆਏ ਆ, ਅਸੀਂ ਰੋਟੀ ਖਾ ਕੇ ਨਹੀਂ ਹੁਣ ਖੜੀ ਆ ਕੇ ਕੋਈ ਨਹੀਂ ਮੰਗਿਆ।
ਤੂੰ ਭੀਖ ਨਹੀਂ ਮੰਗਦੀ? ਤੂੰ ਭੀਖ ਨਹੀਂ ਮੰਗੀ? ਤੇਰੀ ਵੀਡੀਓ ਦਿਖਾਵਾਂ?
ਉਹ ਅਸੀਂ ਤਾਂ ਹੁਣੇ ਆਇਆ।
ਥੱਲੇ ਬੈਠ,
ਹਾਂ, ਅਸੀਂ ਕਿਹੜੀ ਮੰਗਣ ਆਏ?
ਥੱਲੇ ਬੈਠ ਜਾ, ਥੱਲੇ।
ਮੰਗਣਾ ਨਹੀਂ ਆਏ, ਰੋਟੀ ਖਾਣ ਆਏ।
ਮੈਂ ਤੇਰੀ ਵੀਡੀਓ ਦਿਖਾਵਾਂ?
ਰੋਟੀ ਖਾਣ ਆਇਆ ਸੀ। ਹਾਂ, ਰੋਟੀ ਖਾ ਕੇ ਆਇਆ ਸੀ। ਹਾਂ, ਤੇ ਬਾਬਾ ਰੋਟੀ ਖਾਣ ਆਇਆ ਸੀ, ਕੋਈ ਮੰਗਦੇ।
ਭੀਖ ਮੰਗੀ ਆਵੇ ਤਾਂ
ਕਿਆ ਹੋ ਗਿਆ?
ਭੀਖ ਮੰਗਦੀਆਂ ਨੇ।
Not good, not good. ਪ੍ਰਧਾਨ ਨੂੰ ਲੈ ਕੇ ਆਓ।
ਹਾਂਜੀ, ਗੁਰੂ ਦੀ ਸੰਗਤ ਨਾਲ ਇਹ ਗਲਤ ਵਿਵਹਾਰ ਕਰਦੀਆਂ ਨੇ।
ਹਾਂ, ਨਹੀਂ, ਕੋਈ ਨਹੀਂ ਮੰਗਦੇ ਅਸੀਂ, ਕੋਈ ਨਹੀਂ ਮੰਗਦੇ।
ਇੱਧਰ ਪ੍ਰਧਾਨ ਨੂੰ ਬੁਲਾਓ ਕਹਿੰਦਾ। ਬੁਲਾਓ ਕਿਹੜਾ? ਉੱਧਰ ਬਹਿ ਜਾ। ਹੈਂ, ਬੁਲਾਇਓ ਮਾੜਾ ਜਿਹਾ ਜਿਹੜਾ ਉਰੇ ਹੈਗਾ।
ਬਾਬਾ ਰੋਟੀ ਖਾਣ ਆਇਆ।
ਇੱਧਰ ਇੱਧਰ ਖੜ ਜਾ, ਉਰੇ ਬਹਿ, ਉਰੇ ਖੜ ਜਾ, ਬਾਅਦ ਚ ਖਾਏ, ਬਾਅਦ ਚ ਖਾਈ, 2 ਮਿੰਟ ਖੜ ਜਾ, ਗੱਲ ਕਰ ਲਾ।
ਹਾਂ, ਰੋਟੀ ਖਾ ਕੇ ਆਇਆ। ਮੈਂ ਤਾਂ ਸਭ ਕੁਝ ਮਰਿਆ ਪਿਆ, ਮੈਂ ਤਾਂ ਕੋਈ ਵੀ ਕੋਈ ਨਹੀਂ ਵੀਰੇ। ਹਾਂ, ਮੇਰੇ ਤਾਂ ਮਾਂ ਵੀ ਕੋਈ ਨਹੀਂ, ਬਾਪ ਵੀ ਕੋਈ ਨਹੀਂ। ਹਾਂ,
ਚੁੱਪ ਚੁੱਪ ਕਰਕੇ ਗੱਲ ਕਰ ਲਾ, ਉਰੇ ਖੜ ਕੇ ਗੱਲ ਕਰ ਲਾ, ਖੜ ਕੇ ਗੱਲ ਕਰ ਲਾ।
ਬਾਬੇ ਨੂੰ ਪੁੱਛ ਲੈ, ਬਾਬੇ ਦਾ ਅਸੀਂ ਰੋਟੀ ਖਾਣ ਕੋਈ ਨਹੀਂ ਆਉਂਦੇ।
ਮਾਈਕ ਕਿੱਥੇ ਕਰ ਗਿਆ ਦੇਖੀ।
ਹਾਂ, ਜਾ
ਬਹਿ ਜਾ ਪੁੱਤ, ਕੁਛ ਨਹੀਂ ਕਹਿੰਦੇ ਤੈਨੂੰ, ਨਹੀਂ ਕੁਛ ਕਹਿੰਦੇ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ।
ਕੋਈ। ਮੈਂ ਤਾਂ ਮਾਂ ਬਾਪ ਵੀ ਕੋਈ ਨਹੀਂ ਵੀਰੇ, ਮੈਂ ਤਾਂ ਕੁਛ ਵੀ ਕੋਈ ਨਹੀਂ, ਮੈਂ ਤਾਂ ਕੋਈ ਵੀ ਕੋਈ ਨਹੀਂ।
ਹੈਂ, ਨਹੀਂ, ਭੀਖ ਕਿਉਂ ਮੰਗੀ ਆ ਉਰੇ?
ਉਹ ਮੈਂ ਮੰਗਣ ਨਹੀਂ ਆਈ, ਰੋਟੀ ਖਾਣ ਆਈ ਆ।
ਤੂੰ ਭੀਖ ਮੰਗ ਰਹੀ ਆ ਸਵੇਰ ਦੀ ਉਰੇ।
ਸਵੇਰ ਦੀ ਕੋਨੇ ਆਸੇ ਹੁਣੀ ਆ ਕੇ ਬੈਠੀ ਆ, ਰੋਟੀ ਖਾਣ ਆਏ ਅਸੀਂ।
ਖੜ ਜਾ,
ਹਾਂ, ਰੋਟੀ ਖਾ ਕੇ ਆਏ ਵੀ ਚਾਰ ਦੇ, ਸਾਡਾ ਤਾਂ ਕੋਈ ਵੀ ਕੋਈ ਨਹੀਂ। ਹਾਂ,
ਰੁਕ ਜਾ ਇੱਦਾਂ ਹੀ।
ਨਹੀਂ ਹੁੰਦਾ ਚਾ ਰੋਟੀ ਖਾਈਏ ਬਾਬਾ। ਹਾਂ, ਰੋਟੀ ਕੁੜੀ ਰੋਈ ਜਾਂਦੀ ਸਾਡੇ ਤੋਂ।
ਇੱਥੇ ਖੜ ਜਾ, ਖੜ ਜਾ, ਇੱਥੇ ਖੜ ਜਾ।
ਬੈਠੇ ਫਿਰ ਅਸੀਂ।
ਭੀਖ ਕਿੰਨੀ ਮੰਗੀ ਆ, ਕਿੰਨੇ ਪੈਸੇ ਇਕੱਠੇ ਕੀਤੇ ਨੇ?
ਕੌਣ ਨਹੀਂ ਮੰਗਿਆ ਅਸੀਂ ਤਾਂ, ਕੁਛ ਵੀ ਨਹੀਂ ਮੰਗਿਆ ਅੱਜ।
ਦਿਖਾ ਦੇ ਫਿਰ, ਪੁਲਿਸ ਦੇਖੂ, ਫਿਰ ਪੁਲਿਸ ਦੇਖੂਗੀ।
ਪੈਸੇ ਕੌਣ ਨਹੀਂ ਮੰਗਿਆ ਅਸੀਂ ਅੱਜ। ਹੁਣੀ ਹੁਣੀ ਮੰਗ ਕੇ ਆਏ ਆ, ਹੁਣੀ ਆਏ ਆ।
ਦਿਖਾ ਦੇ, ਕੱਢ ਲਾ ਪੈਸੇ।
ਹਾਂ, ਲੈ ਕੀ ਹੈ ਸਾਡੇ ਕੋਲ? ਇਹ ਤਾਂ ਇਹ ਮੁੰਡੇ ਰੁਮਾਲ ਮੂੰਹ ਲੈ ਕੇ ਆਏ ਅਸੀਂ। ਹਾਂ, ਜਾਣਦੇ ਵੀ ਸਾਨੂੰ ਆ,
ਆ ਇੱਧਰ ਖੜ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਖੜ, ਇੱਧਰ ਖੜ ਜਾ, ਉਰੇ ਖੜ ਜਾ।
ਜਾਣਦੇ ਵੀ ਸਾਨੂੰ ਦੇਖੇ ਆ। ਅਸੀਂ ਕਿਹੜਾ ਪੈਸੇ ਮੰਗਦੇ ਆ? ਹਾਂ, ਦੇਖਿਆ ਵੀ ਹਾਂ, ਅਸੀਂ ਕੋਈ ਪੈਸੇ ਮੰਗਣ ਆਏ ਆ?
ਆ ਦੇ, ਆ ਕਿਹਦੀ ਆ? ਆ ਕਿਹਦੀ ਆ?
ਹਾਂ ਹਾਂ, ਅਸੀਂ ਕਿਹੜਾ ਕੋਈ ਆਂਦੇ ਇੰਨਾ?
ਆ ਕੌਣ ਆ ਉਰੇ? ਆ ਕੌਣ ਮੰਗ ਰਹੀ ਆ? ਆ ਕੌਣ ਮੰਗ ਰਹੀ ਆ ਉਰੇ?
ਹਾਂ, ਅਸੀਂ ਕਿਹੜਾ ਕੋਈ ਆਂਦੇ ਆ?
ਇਹ ਉਰੇ ਸੰਗਤਾਂ ਦਾ ਜਲੂਸ ਕੱਢ ਗੁਰਦੁਆਰੇ ਆ ਕੇ। ਸਵੇਰ ਦੀਆਂ ਮੰਗ ਰਹੀਆਂ ਨੇ, ਸੰਗਤ ਦੇ ਕੱਪੜੇ ਪਾੜਦੀਆਂ ਨੇ, ਜਿਹੜਾ ਹੁੰਦਾ ਖਿੱਚਦੀਆਂ ਨੇ ਕੱਪੜੇ।
ਹਾਂ, ਕੌਣ ਨੀ ਮੰਗਦੇ ਅਸੀਂ? ਨਹੀਂ ਵੀ, ਹਾਂ, ਅਸੀਂ ਤਾਂ ਰੋਟੀ ਖਾਣ ਆਏ ਆ ਹੁਣੀ।
ਸਵੇਰ ਦਾ ਸੰਗਤ ਦਾ ਜਲੂਸ ਕੱਢਿਆ ਪਿਆ ਉਰੇ
ਹਾਂ ਹਾਂ, ਚੱਲ ਜਾ, ਚੱਲ ਕੋਣ ਵੀ ਹੁਣ।
ਸਾਡਾ ਬੰਦਾ ਸਵੇਰ। ਇਹ ਰੋ ਕੇ ਨਾ ਹੁਣ ਲੋਕਾਂ ਦਾ ਉਹ ਕਰ ਰਹੀਆਂ ਨੇ।
ਹਾਂ, ਨਹੀਂ, ਬੱਚੇ ਕੌਣ ਸਾਡੇ ਬੀਬੀ, ਸਾਡੇ ਕੋਈ ਵੀ ਕੋਈ ਨਹੀਂ, ਕਮਾਉਣ ਵਾਲਾ ਕੋਈ ਨਹੀਂ। ਅਸੀਂ ਅੱਜ ਹੀ ਆਏ, ਅੱਜ ਹੀ ਆਏ ਬੀਬੀ, ਅਸੀਂ ਅੱਜ ਹੀ ਆਏ।
2 ਮਿੰਟ ਉਰੇ ਪੁਲਿਸ ਆਊਗੀ ਉਰੇ।
ਹਾਂ, ਚੁੱਪ ਚੁੱਪ ਨਾ, ਕਰ ਲੋ, ਚੁੱਪ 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 ਹੋ ਜਾ, ਚੁੱਪ ਹੋ ਜਾ, ਤਮਾਸ਼ੇ ਕਰਦੀਆਂ ਏ।
ਚੁੱਪ ਕਰ ਜਾ, ਚੁੱਪ ਕਰ ਜਾ।
ਚੁੱਪ ਕਰ ਜਾ, ਤੂੰ ਨਾ ਰੋਵੇ, ਚੁੱਪ ਹੋ ਜਾ।
ਨਹੀਂ ਹੈਗੀ ਇਹ, ਚਾਰ ਪੰਜ ਜਣੀਆਂ ਜੀ ਇਹ।
ਨਾ, ਰੋਟੀ ਖਾਣਾ ਹੈ ਬਾਬਾ ਜੀ ਅਸੀਂ।
ਇੱਧਰ ਆ ਦੇ, ਬਹਿ ਜਾ, ਕੋਈ ਨਹੀਂ, ਖਾ ਖਾ ਲਈ, ਖਾ ਲਈ ਰੋਟੀ ਖਾ ਲਈ, ਕੋਈ ਨਹੀਂ।
ਬਾਬੇ ਨੂੰ ਪੁੱਛ ਲੈ, ਬਾਬੇ ਨੂੰ। ਹਾਂ ਹਾਂ, ਰੋਟੀ ਭੁੱਖ ਲੱਗ ਰਹੀ ਹੈ, ਰੋਟੀ ਵੀ ਖਾ ਲੈ।
ਇੱਧਰ ਬਹਿ ਜਾ, ਥੱਲੇ ਬਹਿ ਜਾ, ਕੋਈ ਨਹੀਂ, ਖਾ ਲਈ।
ਲੈ ਬੈਠੇ ਅਸੀਂ ਇੱਥੇ।
ਸਵੇਰ ਦੀ ਵੀ ਤਾਂ ਮੰਗਦੀ ਆ, ਜਦ ਦੀ ਭੁੱਖ ਨਹੀਂ ਲੱਗੀ।
ਬਾਬਾ ਜੀ, ਬਾਬਾ ਜੀ।
ਕਿਹੜੇ ਤੇ
ਬੱਚੇ ਵੀ
ਮਾੜਾ ਜਿਹਾ ਦੇ
ਚੱਲ ਪਾਣੀ ਪੀ ਲੈ, ਚੁੱਪ ਹੋ ਜਾ।
ਹੱਥ ਪੈਰ ਦਿੱਤੇ ਆ ਨਾ, ਕੰਮ ਕਰ ਲੋ।
ਪਿੱਛੇ ਨਾ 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 ਨਾ। ਹਾਂ, ਰੋਟੀ ਖਾਣ ਜਾ ਰਹੇ ਅਸੀਂ। ਹਾਂ, ਅਸੀਂ ਪਾਰ ਕਰਕੇ ਆ ਗਏ ਬਾਬਾ ਜੀ, ਪਾਰ ਕਰਕੇ ਆਏ ਅਸੀਂ, ਨਹੀਂ ਆਂਦੇ ਅਸੀਂ। ਹਾਂ, ਅਸੀਂ ਪਾਰ ਕਰਕੇ ਆਏ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਨਹੀਂ ਤੇ ਤੈਨੂੰ ਐ ਨਹੀਂ ਦਿੰਦਾ ਵੀ ਸੰਗਤ ਮੱਥਾ ਟੇਕਣ ਆਉਂਦੀ ਆ?
ਅਸੀਂ ਦੂਰ ਅਸੀਂ ਕੱਪੜੇ ਪਾੜਦੇ, ਅਸੀਂ ਪਾਰ ਕਰਕੇ ਆਏ ਅਸੀਂ।
ਕਿੱਥੋਂ ਆਈਆਂ? ਕਿਹੜੀ ਜਗ੍ਹਾ ਤੋਂ ਆਈਆਂ?
ਅਸੀਂ ਤਾਂ ਕੋਈ ਨਹੀਂ ਮੰਗਦੇ ਬਾਬਾ ਜੀ।
ਕਿਹੜੀ ਜਗ੍ਹਾ ਤੋਂ ਆਈਆਂ?
ਹਾਂ, ਅਸੀਂ ਇੱਥੇ ਦੇ ਰਹਿਣ ਦੇ, ਪੁੱਛ ਲੈ ਬਾਬੇ ਨੂੰ ਵੀ।
ਨਹੀਂ, ਤੂੰ ਸਵੇਰ ਦਾ ਉਰੇ ਘੱਟੋ ਘੱਟ 2-3 ਹਜ਼ਾਰ ਰੁਪਇਆ ਪੱਟ ਲਿਆ ਇਹਨੇ ਸਵੇਰ ਦਾ।
ਨਹੀਂ ਨਾ, ਉਹ 2-3 ਹਜ਼ਾਰ ਬਣਦਾ।
ਸਵੇਰ ਦਾ ਆਹ ਮੁੰਡਾ ਸਵੇਰ ਦਾ ਲੱਗਿਆ ਹੋਇਆ ਉਰੇ,
ਕੋਈ ਨਹੀਂ ਮੰਗੇ, ਕੋਈ ਨਹੀਂ ਮੰਗਿਆ ਸਾਨੂੰ। ਹਾਂ, ਚਲੋ ਰੋਟੀ ਖਾਈ ਆ ਬਾਬਾ, ਰੋਟੀ ਤਾਂ ਖਾਈ ਜਾਂਦੇ ਸਾਨੂੰ, ਦੇਖੀ ਵੀ ਰਹੇ ਦੇਖੋ।
ਸਵੇਰ ਦੀ ਨਿਕਲ। ਇੱਧਰ ਆ ਜਾ, ਇੱਧਰ। ਕੋਈ ਨੀ, ਰੋਟੀ ਖਵਾਵਾਂਗੇ ਤੈਨੂੰ, ਤੇਰੀ ਰੋਟੀ ਦਾ ਹੀ ਪ੍ਰਬੰਧ ਕਰਦੇ ਆ, ਪੱਕਾ ਹੀ ਪ੍ਰਬੰਧ ਕਰ ਦੇਣਾ ਤੇਰਾ।
ਹਾਂ, ਰੋਟੀ ਵੀ ਕੋਈ ਨਹੀਂ ਖਾਈ ਅਸੀਂ। ਹਾਂ, ਕੀ ਮੰਗੇ ਬੀਬੀ? 30-40 ਰੁਪਏ, 100 ਰੁਪਏ ਮੰਗੇ, ਹੋਰ ਕੀ?
ਕੋਈ ਨਹੀਂ, ਨਿਕਲ ਜੂ, ਸਾਰਾ ਨਿਕਲ ਜੂਗਾ।
ਹਾਂ, ਚੱਲ ਲੈ ਚੱਲ, ਬਾਹਰ ਜਾ ਰਹੀ ਹੈ।
ਉਹਨਾਂ ਨੂੰ ਦੇ ਦਿੰਦੀਆਂ ਨੇ ਇਹ।
ਅੰਕਲ, ਇਹਨੂੰ ਵੀ
ਹਾਂ ਹਾਂ, ਛੱਡ ਤੋ
ਇੱਧਰ
ਪੜਦਾ, ਇਹਨੂੰ ਕਿਉਂ ਨਹੀਂ ਪੜਦਾ ਅੰਕਲ?
ਅੰਕਲ, ਰੋਟੀ ਤਾਂ ਖਾਣ ਦੇ ਸਾਨੂੰ।
ਮੇਰੇ ਅੱਗੇ ਹੱਥ ਜੋੜ।
ਹੈਂ, ਤੂੰ ਵੀ ਮੰਗਦੀ ਇਹਨਾਂ ਨਾਲ?
ਅੰਕਲ, ਮੈਂ ਨਹੀਂ ਮੰਗਦੀ, ਮੇਰੀ ਮੰਮੀ ਚੱਲ।
ਨਹੀਂ,
ਚੱਲ ਰੋਟੀ ਖਾਈ ਆ ਬਾਬਾ। ਹਾਂ, ਰੋਟੀ ਖਾਣ ਜਾ ਰਹੀ ਹੈ ਤੂੰ।
ਖੜ ਜਾ, ਮੈਂ ਤੈਨੂੰ ਬੰਦਿਆਂ ਵਾਂ ਕਹੀ ਜਾਂਦਾ, ਤੂੰ ਇੱਧਰ ਪਹਿਲਾਂ ਪੈਸੇ ਇਕੱਠੇ ਇਕੱਠੇ ਕੀਤੇ ਤਾਂ ਗੁਰਦੁਆਰੇ ਮੱਥਾ ਟੇਕ ਕੇ ਆ।
ਅਸੀਂ ਗੁਰਦੁਆਰੇ ਜਾ ਰਹੇ, ਰੋਟੀ ਖਾਣ ਜਾ ਰਹੇ ਅਸੀਂ। ਪੈਸਾ ਕੌਣ ਨਹੀਂ ਮੰਗੇ? ਅੱਛਾ, ਜਾ ਰਹੇ, ਚੱਲ ਮੱਥਾ ਟੇਕ ਕੇ ਆਂਦੇ ਅਸੀਂ, ਚੱਲ ਚੱਲ ਅਸੀਂ ਮੱਥਾ ਟੇਕ ਕੇ ਆਂਦੇ, ਚੱਲ ਕੋਈ
ਜਿੰਨੇ ਪੈਸੇ ਇਕੱਠੇ ਕੀਤੇ ਚੱਲ ਚੜਾ ਕੇ ਆ, ਚੱਲ ਚੜਾ ਕੇ ਆ ਉੱਪਰ। ਜਿੰਨੇ ਪੈਸੇ ਇਕੱਠੇ ਕੀਤੇ ਉੱਪਰ ਚੜਾ ਚੱਲ। ਹੈ ਜੀ, ਕੀ ਕਹਿੰਦੇ ਹੋ?
ਫਤਿਹਗੜ੍ਹ ਸਾਹਿਬ ਆਈ ਮਾੜਾ ਜਿਹਾ ਮੇਰੇ ਕੋਲ, ਮੈਂ ਵੀ ਉੱਥੇ ਹਲਵਾਈ ਹਾਂ।
ਅੱਛਾ ਜੀ।
ਉੱਥੇ ਬਹੁਤ ਮੰਗਣੇ ਵਾਲੇ ਨੇ ਵੀਰੇ।
ਅਸੀਂ ਵਾਹੀ ਕਰਦੇ, ਕਿੱਧਰ ਗਈ ਉਹ?
ਉਹ ਉੱਪਰ ਚੜਾ।
ਚਲੋ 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 ਭੱਜ ਕੇ। ਕਹਿੰਦੇ
ਕੋਈ ਨੀ ਬਾਬਾ ਜੀ, 30-40 ਰੁਪਏ ਮੰਗੀ ਕੋ ਅਸੀਂ ਜਾ ਰੋਟੀ।
30 40 ਸਾਰੇ ਮੈਂ ਪੁਲਿਸ ਬੁਲਾ ਲੈਣੀ ਆ, ਬੰਦਿਆਂ ਵਾਂਗੂ ਸਾਰੇ ਚੜਾ ਦੇ।
ਹਾਂ, ਅਸੀਂ ਲੈ ਇਹ ਤਾਂ ਰਮਾਲੀ
ਇੱਧਰ ਸਾਰੇ ਇਕੱਠੇ ਕਰ ਲੈਣੀ, ਮੈਂ ਪੁਲਿਸ ਬੁਲਾਊ ਹੁਣ ਜੇ ਬੰਦਿਆਂ ਵਾਂਗੂ ਚਲਾਕੀ ਕੀਤੀ ਉਰੇ।
ਸਾਰੇ ਲੈ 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 ਖੋਲ ਦੋ। ਅਸੀਂ ਤਾਂ ਮੰਗੇ ਸਵੇਰੇ ਪੈਸੇ ਵੀ ਕਿਹੜੇ ਦੇ ਰਿਹਾ, ਇਹ ਦੇ ਰਹੇ ਦੇ ਰਿਹਾ।
ਮੈਂ ਤੈਨੂੰ ਦੱਸਤਾ, ਜੇ ਤਾਂ ਬੰਦਿਆਂ ਵਾਂਗ ਚੜਾ ਦੇਂਗੀ ਛੱਡ ਦੂੰਗਾ, ਨਹੀਂ ਮੈਂ ਪੁਲਿਸ ਬੁਲਾ ਲੈਣੀ ਆ ਉਰੇ।
ਚੱਲ ਦੇ ਦਾ ਬੇਟਾ, ਦੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਹੀ ਆ ਪੈਸੇ ਕੌਣ ਸੇ ਪੜ ਰਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮਾਉਣ ਵੀ ਕੋਈ ਨਹੀਂ ਵੀਰੇ ਸਾਡਾ, ਬੰਦੇ ਨਹੀਂ ਨਹੀਂ ਨਹੀਂ।
ਅੱਜ ਤੋਂ ਬਾਅਦ ਜੇ ਗੁਰੂ ਘਰ ਸੰਗਤ ਨੂੰ ਤੰਗ ਕੀਤਾ, ਤੈਨੂੰ ਛੱਡਤਾ, ਜਾ ਕੁੜੀ ਕਰਕੇ ਛੱਡਤਾ ਤੈਨੂੰ,
ਹਾਂ, ਸਹੀ। ਹਾਂ, ਕਮਾਣ ਬੰਦਾ ਵੀ ਕੋਈ ਨਹੀਂ ਮੇਰੇ, ਮਾਂ ਬਾਪ ਵੀ ਕੋਈ ਨਹੀਂ ਵੀਰੇ।
ਗਾਹਾਂ ਨੂੰ ਜੇਲ੍ਹ ਦੀਆਂ ਰੋਟੀਆਂ ਖਾਵੇਂਗੀ ਜੇ ਹੁਣ ਨਹੀਂ ਬੰਦਾ ਤੂੰ ਕੰਮ ਤੇ ਲੱਗ ਜਾ।
ਹਾਂ, ਬੰਦਾ ਵੀ ਕੋਈ ਨਹੀਂ ਮੇਰੇ। ਰੋਟੀ ਅਸੀਂ ਗੁਰਦੁਆਰੇ ਖਾਂਦੇ ਬਾਬਾ ਜੀ, ਹਮ ਕੌਣ ਨਹੀਂ ਲੱਗਦਾ ਹੁਣ।
ਕੀ ਤੇਰੇ ਹੱਥ ਕੋਈ ਕਮੀ ਹੈ? ਤੇਰੇ ਹੱਥ ਪੈਰ ਨਹੀਂ ਹੈਗੇ?
ਕਿਆ ਕਰੇ, ਸਾਡੇ ਮਜਬੂਰੀ ਕਰਕੇ ਬੈਠੇ।
ਕਿਸੇ ਦੇ 5-4 ਹਜ਼ਾਰ ਤੇ ਪੋਚੇ ਲਾਉਣ ਲੱਗ ਜਾ। ਤਾਂ ਛੱਡਿਆ ਭਾਈ, ਸਵੇਰ ਦੀਆਂ ਤੰਗ ਕਰਦੀਆਂ, ਹਜੇ ਪੈਸੇ ਸਾਰੇ ਨਹੀਂ ਚੜਾ ਕੇ ਗਈ ਉਹ। ਮੈਂ ਚੱਲ ਜਨਾਨੀ ਆ ਸਾਡੇ ਨਾਲ ਅੱਜ ਲੇਡੀ ਸਟਾਫ ਹੈ ਨਹੀਂਗਾ, ਨਹੀਂ ਇਹਦੀ ਤਲਾਸ਼ੀ ਚੰਗੀ ਤਰ੍ਹਾਂ ਹੋਣੀ ਸੀਗੀ ਉਰੇ। ਪਤਾ ਕੀ ਹੈ ਜੀ, ਸੰਗਤ ਨੂੰ ਤੰਗ ਕਰਦੇ ਨੇ ਬਾਪੂ ਜੀ।
ਬਹੁਤ ਬਹੁਤ ਵਧੀਆ ਹੋ ਗਿਆ, ਤੁਸੀਂ ਜਿਹੜਾ ਕੰਮ ਕਰਿਆ ਬਹੁਤ ਵਧੀਆ ਕਰਿਆ ਇਹ।
ਭਾਈ
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਚੈਨਲ ਆ ਭਾਈ ਤੁਹਾਡਾ?
Unlimited Gyan।
Unlimited Gyan। ਭਾਈ ਬਹੁਤ ਚੰਗੀ ਗੱਲ ਆ, ਬਹੁਤ ਤੁਹਾਡਾ ਧੰਨਵਾਦ ਆ। ਇਹਨਾਂ ਨੂੰ ਹਟਾਓ, ਇਹਦਾ ਕੰਮ ਲੱਗਣ ਤਾਂ ਇਹ ਗੱਲ ਬਣਦੀ ਆ। ਬਾਕੀ ਤੁਸੀਂ ਭਾਈ ਜਿਹੜਾ ਦਾਨ ਕਰਿਆ ਇਹਨਾਂ ਤੇ ਬਹੁਤ ਵਧੀਆ, ਸ਼ੁਕਰ ਆ ਮਾਲਕ, ਤੁਹਾਡਾ ਬਹੁਤ ਧੰਨਵਾਦ।
ਨਾ ਧੰਨਵਾਦ ਕਰਦੇ ਜੀ, ਅਸੀਂ ਤਾਂ ਸੇਵਾ ਲਈ ਆ ਮਹਾਰਾਜ ਨੇ ਜੀ।
ਤੁਹਾਡੀ ਚੜ੍ਹਦੀ ਕਲਾ ਕਰੇ ਭਾਈ। ਲੰਗਰ ਛਕੋ, ਚਾਹ ਪਾਣੀ ਛਕੋ, ਅੰਦਰ ਲੰਗਰ ਚੱਲ, ਲੰਗਰ ਛਕੋ।
ਨਾ ਧੰਨਵਾਦ। ਪਤਾ ਕੀ ਗੱਲ ਹੈ, ਸੰਗਤ ਨੂੰ ਤੰਗ ਕਰਦੀਆਂ ਨੇ। ਹੁਣ ਕੋਈ ਕਿਤੋਂ ਮੱਥਾ ਟੇਕਣ ਆ ਰਿਹਾ, ਕੋਈ ਕਿਤੋਂ ਤਿਉਹਾਰ ਕਰਕੇ, ਇਹ ਅਗਲੇ ਦੇ ਕੱਪੜੇ ਖਿੱਚਦੀਆਂ ਨੇ।
ਹਾਂਜੀ ਹਾਂਜੀ ਹਾਂ।
ਆਹ ਮੁੰਡੇ ਦੀ ਬਹੁਤ ਸੇਵਾ ਜੀ, ਸਵੇਰ ਦਾ ਮੁੰਡਾ ਵਿਚਾਰਾ ਲੱਗਿਆ ਹੋਇਆ ਉਰੇ, ਸਵੇਰ ਦੀ ਨਿਗਾਹ ਰੱਖੀ ਹੋਈ ਆ ਨੇ। ਕਦੋਂ ਕੁ ਤੁਸੀਂ ਸਵੇਰ ਦੇ ਹੀ ਦੇਖ ਰਹੇ ਸੀਗੇ ਇੱਥੇ?
ਮੈਨੂੰ 4-5 ਘੰਟੇ ਹੋ ਗਏ ਵੀਰੇ ਇਹਨਾਂ ਨੂੰ ਫਿਰਦਿਆਂ ਨੂੰ, ਤੇ ਇਹ ਹੈਗੇ ਤੇ 4-5 ਜਣੇ ਹੈਗੇ ਸੀਗੇ ਇਹ।
ਹਾਂ ਹਾਂ, ਵੀ ਇੱਕ ਨੇ ਕੱਪੜੇ ਖਿੱਚਦੀਆਂ ਨੇ ਲੋਕਾਂ ਦੇ ਆਉਂਦੇ ਜਾਂਦੇ।
ਹਾਂਜੀ, ਬਾਕੀ ਹਾਂਜੀ ਹਾਂ, ਕਿਸੇ ਨੂੰ ਨਹੀਂ ਜਾਣ ਦਿੰਦੇ ਹੈਗੇ ਜੀ ਇਹ।
ਸੋ ਆਹ ਮੁੰਡੇ ਦਾ ਬਹੁਤ ਧੰਨਵਾਦ ਹੈ ਜੀ, ਸਾਡਾ ਟੀਮ ਮੈਂਬਰ ਹੀ ਲਾ ਲਓ ਇਹ, ਸਵੇਰ ਦਾ ਵਿਚਾਰਾ 5-6 ਘੰਟੇ ਤੋਂ ਇੱਥੇ ਲੱਗਿਆ ਹੋਇਆ, ਇਹਨਾਂ ਦੀ ਨਿਗਾਹ ਰੱਖ ਰਿਹਾ, ਪਰ ਇਹਨਾਂ ਨੂੰ ਕੋਈ ਸ਼ਰਮ ਨਹੀਂ। ਅਸੀਂ ਵੀਡੀਓ ਵੀ ਮਾਰ ਰਹੀ ਸੀ, ਕੈਮਰੇ ਸਾਹਮਣੇ ਵੀ ਮੰਗੀ ਗਈਆਂ ਇਹ, ਤੁਸੀਂ ਵੀਡੀਓ ਵੀ ਦੇਖੋਗੇ।
ਅੱਗੇ ਵੀ ਹੋਣਗੇ।
ਉਧਰ ਵੀ ਨੇ ਦੂਏ ਪਾਸੇ ਭੀਖ ਮੰਗਦੀ ਹੈ। ਤੁਹਾਡੇ ਤੋਂ ਵੀ ਕੁਛ ਦਵਾਇਆ ਕਿਸੇ ਨੇ ਉਹਨਾਂ ਨੂੰ?
ਹਾਂਜੀ, 4:45 ਦੇ 4।
ਕੀ ਦਵਾਇਆ ਸੀ? ਵੀ ਚੱਲ ਮੰਗਣਾ ਹਟ ਜਾਣਗੀਆਂ ਨਾ, ਮੰਗਣੋਂ ਤਾਂ ਵੀ ਨਹੀਂ ਹਟੀਆਂ ਨਾ।
ਹਾਂ। ਨਹੀਂ ਨਹੀਂ।
ਦੇਖ ਲਓ ਵੀ ਕਿਸੇ punjabi ਨੌਜਵਾਨ ਨੇ ਮਦਦ ਵੀ ਕੀਤੀ ਆ ਵੀ ਚੱਲ ਉਹਨਾਂ ਨੂੰ ਪੌਣੇ ਲੈ ਦੇਵਾਂ ਵੀ ਕਿਰਤ ਕਰ ਲੈਣਗੇ ਹਨਾ, ਵੀ ਮੰਗਣ ਨਾ।
ਉਹਨਾਂ ਨੇ ਉਹ ਕਹਿੰਦੇ ਲੈ ਲਓ ਫਿਰ।
ਅੱਛਾ, ਤਾਂ ਵੀ ਫਿਰ ਮੰਗਣੋਂ ਤਾਂ ਵੀ ਨਹੀਂ ਹਟੀਆਂ ਹਨਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੱਥੇ ਦੁਕਾਨ ਕਰਦੇ ਹੋ?
ਆਪ ਤੇ।
ਤੁਹਾਨੂੰ ਮੰਗਤੀਆਂ ਪੈਸੇ ਕਾਹਦੇ ਵਾਸਤੇ ਫੜਾ ਕੇ ਗਈਆਂ ਨੇ?
ਉਹ ਤਾਂ ਪੁੱਤ ਮੈਂ ਧਾਰੇ ਆ ਜਿਹੜੀ ਕਿ ਉਹ ਤਾਂ 100 ਰੁਪਏ ਨਾ ਜਿਹੜੇ ਕਿ ਮੈਂ ਦੇ ਦਿੱਤੇ ਬੰਨਵਾ ਟੁੱਟੇ।
ਹੈਂ, ਤੋਂ ਧਾਰੇ ਲੈ ਕੇ ਗਈ ਸੀ?
ਨਹੀਂ ਨਹੀਂ, ਟੁੱਟੇ ਹੋਏ ਮੈਂ ਦੇ ਦੇ ਆ, ਬੰਨਿਆ ਮੈਂ 100 ਦੇ ਦਿੱਤੇ ਆ।
ਅੱਛਾ, ਖੁੱਲੇ ਲਏ ਨੇ ਉਹ ਤੋਂ।
ਹਾਂ, ਨਾ ਬੱਚੇ, ਨਾ ਨਾ, ਆਏ ਕਿਸੇ ਦੇ 10 ਆਏ ਕਿਸੇ ਦੇ।
ਠੀਕ ਆ, ਇਹਨਾਂ ਨੂੰ ਨਾ ਮੂੰਹ ਲਾਇਆ ਕਰੋ।
ਨਾ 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 ਨਾ, ਇਹਨਾਂ ਨੇ ਮੂੰਹ ਅਸੀਂ ਤਾਂ ਨਹੀਂ ਲਾਉਂਦੇ। ਉਹ ਹਟਾਵੇਂ ਹਟਾ, ਹਟਦੀਆਂ ਨਹੀਂ ਹੈਗੀਆਂ।
ਕੋਈ ਨਹੀਂ, ਹਟ ਜਾਣਗੀਆਂ,
ਡਿਊਟੀ ਆਏ ਵੀ ਆਉਣੇ ਵਿਚਾਰੇ, ਇਹ ਨਹੀਂ ਹਟਦੀਆਂ ਭਾਈ।
ਹਟ ਜਾਣਗੀਆਂ, ਹਟ ਜਾਣਗੀਆਂ ਜੀ, ਹਟਾਉਣੇ ਆਏ ਆ ਉਹਨਾਂ ਨੂੰ ਜੀ।
ਠੀਕ ਆ ਜੀ।
ਤੁਸੀਂ MC ਹੋ ਇੱਥੋਂ?
ਜੀ ਜੀ
ਬਾਬਾ ਜੀ, ਇੱਕ ਗੱਲ ਪੁੱਛਣੀ ਹੈ, ਇੰਨੀ ਆਪਣੀ ਇਤਿਹਾਸਕ ਧਰਤੀ ਆ ਵੀ ਹਰ ਸਿੱਖ ਪੂਰੀ ਦੁਨੀਆ 'ਚੋਂ ਇੱਥੇ ਸਿਜਦਾ ਕਰਨ ਆਉਂਦਾ, ਪਰ ਇੱਕ ਬਹੁਤ ਵੱਡੀ ਅਲਾਮਤ ਆ ਭਿਖਾਰੀਆਂ ਦੀ ਇੱਥੇ, ਉਹਦੇ ਬਾਰੇ ਨਗਰ ਕੌਂਸਲ ਨਹੀਂ ਕੁਛ ਕਰਦੀ ਇੱਥੇ ਜੀ?
ਜੀ। ਦੇਖੋ, ਨਗਰ ਕੌਂਸਲ ਦੇ ਜਾਂ ਮੁਲਾਜ਼ਮ ਆਉਂਦੇ ਆ, ਇਹਨਾਂ ਨੂੰ ਪਛਾਣ ਹੋਈ ਵੀ ਉਹਨਾਂ ਦੀ, ਉਹਨਾਂ ਨੂੰ ਦੇਖ ਕੇ ਇਹ ਭੱਜ ਜਾਂਦੇ।
ਹੂੰ
ਜ਼ਿਆਦਾਤਰ ਬਜ਼ੁਰਗ ਜਿਹੜੀਆਂ ਬੀਬੀਆਂ ਉਹੀ ਆ, ਤੇ ਇੱਕ ਲੇਡੀ ਦਾ ਉਹ ਛੋਟੇ ਛੋਟੇ ਬੱਚੇ ਲੈ ਕੇ ਬੈਠਦੀ ਆ, ਪਰ ਉਹ ਮੁਲਾਜ਼ਮਾਂ ਨੂੰ ਦੇਖ ਕੇ ਨਹੀਂ, ਉਰੇ ਨਹੀਂ ਹੈਗਾ।
ਹੂੰ ਬੱਚੇ ਤਾਂ ਕਿਰਾਏ ਤੇ ਵੀ ਲਿਆਉਂਦੀਆਂ ਨੇ ਜੀ। ਉਰੇ ਲੁਧਿਆਣੇ 'ਚ ਤਾਂ ਚੱਲਦਾ, ਕਿਰਾਏ ਤੇ ਚੱਲਦਾ ਗਾ।
ਹਾਂ, ਬੜੇ ਸ਼ਹਿਰਾਂ 'ਚ ਹੈ। ਉਰੇ ਜਿਹੜੀਆਂ ਭਿਖਾਰੀ ਬੈਠਦੇ ਆ ਉਹ ਲੋਕਲ ਆ, ਉਰੇ ਇੰਦਰਾ ਕਲੋਨੀ ਦੇ ਆ, ਜ਼ਿਆਦਾਤਰ ਬਜ਼ੁਰਗ ਆ।
ਹੂੰ
ਉਹਨਾਂ ਨੂੰ ਕਈ ਵਾਰ ਰੋਕਣ ਦੇ ਬਾਵਜੂਦ ਵੀ ਜਦੋਂ ਮੁਲਾਜ਼ਮ ਆਉਂਦੇ ਆ, ਉਹ ਮੁਲਾਜ਼ਮਾਂ ਨੂੰ ਦੇਖ ਕੇ ਖਿਸਕ ਜਾਂਦੀ ਆ।
ਪਤਾ ਕੀ, ਸੰਗਤ ਰੱਬ ਦਾ ਰੂਪ ਆ, ਸੰਗਤ ਤੇ ਕਿੰਨਾ ਗਲਤ ਪ੍ਰਭਾਵ ਪੈਂਦਾ। ਦੂਜੇ ਕੱਪੜੇ ਵੀ ਖਿੱਚਦੀਆਂ ਨੇ ਕਈਆਂ ਦੇ, ਅਸੀਂ ਦੇਖਿਆ ਨੇ, ਸਾਡੇ ਕੋਲ ਵੀਡੀਓ ਵੀ ਨੇ।
ਬਿਲਕੁਲ, ਜਿਹੜੇ ਬੱਚੇ, ਕੁਛ ਬੱਚੇ ਤੇ ਉਹਨਾਂ ਦੀ ਖੁਦ ਮੈਂ ਸ਼ਿਕਾਇਤ ਕਰ ਚੁੱਕਿਆ 1098 ਤੇ, ਤੇ ਮੈਂ ਉਹਨਾਂ ਨੂੰ ਚੁਕਾਇਆ ਵੀ ਆ, ਫਿਰ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਇੱਕ ਵਾਰੀ ਵਾਰਨਿੰਗ ਦੇ ਕੇ ਮਹਿਕਮੇ ਵੱਲੋਂ ਛੱਡ ਦਿੱਤਾ ਗਿਆ। ਪਰ ਇਹ ਫੇਰ ਵੀ ਕਈ ਪਰਿਵਾਰ ਆ ਉਰੇ ਜਿਹੜੇ ਪ੍ਰਵਾਸੀ ਆ, ਉਹ ਖੁਦ ਛੱਡ ਕੇ ਜਾਂਦੇ ਆਪਣੇ ਬੱਚਿਆਂ ਨੂੰ, ਹਾਂ, ਮੰਗਣ ਵਾਸਤੇ।
ਮੰਗਣ ਵਾਸਤੇ,
ਪਰ ਜਦੋਂ ਦੀ ਆ ਸਖਤਾਈ ਹੋਈ ਆ ਪੰਜਾਬ 'ਚ, ਉਦੋਂ ਤੋਂ ਰੁਕੇ ਹੋਏ ਆ ਬੱਚਿਆਂ ਵਾਲਾ ਕੰਮ। ਹਲੇ ਬਜ਼ੁਰਗ ਹੈਗੇ ਜਿਹੜੇ ਉਹ ਮੰਗਦੇ ਹਲੇ ਵੀ।
ਕਿਉਂਕਿ ਅਸੀਂ ਵੀ ਲਗਾਤਾਰ ਇੱਥੇ ਆਉਂਦੇ ਆ, ਹਰੇਕ ਵਾਰ ਕੋਈ ਨਾ ਕੋਈ ਹੁੰਦੇ ਨੇ।
ਮੈਂ ਦੇਖਿਆ ਤੁਹਾਡੀ ਕਾਫੀ ਦੇਖਿਆ, ਇੱਕ ਬਜ਼ੁਰਗ ਜਿਹੜੀ ਮਾਣੇ ਮਾਜਰੇ ਦੀ, ਉਹਦੇ ਬਾਰੇ ਵੀ ਤੁਸੀਂ ਪਾਇਆ ਵਾ ਤਾਂ ਗੜੀ ਸਾਹਿਬ ਵਾਲੀ ਤੇ, ਹਾਂ, ਉਹਦੇ ਬਾਰੇ ਵੀ ਪਾਇਆ ਤਾਂ, ਤੇ ਕਾਫੀ ਜਿਹੜੀ ਕਿ ਬਜ਼ੁਰਗ ਆ ਉੱਥੇ ਗੇਟ 'ਤੇ ਮਿਲ ਜਾਂਦੇ।
ਹਾਂਜੀ, ਉਹ ਜਿਹੜੀ ਥੁੱਕ ਸਿੱਟਦੀ ਸੀ, ਉਹ ਤਾਂ ਚਲੋ ਹਟ ਕੇ ਪਰਿਵਾਰ ਨੇ ਸਾਂਭ ਲਿਆ ਉਹਨੂੰ ਤਾਂ, ਉਹ ਗਾਲਾਂ ਬਹੁਤ ਕੱਢਦੀ ਸੀ, ਪਰ ਹੁਣ ਨਹੀਂ ਆਉਂਦੀ ਕਹਿੰਦੇ ਉਹ।
ਨਹੀਂ ਆਈ ਜਾਂਦੀ ਆ, ਉਹ ਬਾਜ਼ਾਰ 'ਚ ਘੁੰਮੀ ਜਾਂਦੀ ਆ, ਗੁਰਦੁਆਰਾ ਸਾਹਿਬ ਨਹੀਂ ਜਾਂਦੀ ਹੁਣ, ਤੇ ਬਾਜ਼ਾਰ 'ਚ ਘੁੰਮੀ ਜਾਂਦੀ ਹੈ, ਕਿਸੇ ਨੂੰ ਕਹਿੰਦੀ 50 ਰੁਪਏ ਦੇ ਦਿਓ।
ਨਹੀਂ ਪਤਾ ਕੀਤਾ ਸੀ ਉੱਪਰੋਂ, ਕਹਿੰਦੇ ਹੁਣ ਆਈ ਨਹੀਂ ਹੈਗੀ। ਹਾਂ, ਗੁਰਦੁਆਰਾ, ਅੱਛਾ, ਬਾਜ਼ਾਰ 'ਚ
ਤੇ ਜ਼ਿਆਦਾਤਰ ਬਜ਼ੁਰਗ ਆ, ਬੱਚੇ ਹੁਣ ਘੱਟ ਗਏ ਉਰੇ ਹਾਲ ਦੀ ਘੜੀ।
ਠੀਕ। ਕੀ ਹੁਣ ਵੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੀ?
ਦੇਖੋ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਜ਼ਿੰਮੇਵਾਰੀ ਬਣਦੀ ਆ।
ਹੂੰ
ਇਹਨਾਂ ਦੇ ਜਿਹੜੇ ਵੀ ਸੇਵਾਦਾਰ ਹੁੰਦੇ ਆ, ਉਹ ਉੱਥੇ ਅੰਦਰ ਬੈਠੇ ਰਹਿੰਦੇ ਆ, ਇੱਥੇ ਤੱਕ ਨਹੀਂ ਆਉਣਾ। ਮੈਂ ਕਈ ਵਾਰ ਕਿਹਾ ਵੀ ਉਹਨਾਂ ਨੂੰ, ਤੇ ਉਹ ਵੀ ਆਪਣੀ ਡਿਊਟੀ ਨਿਭਾਉਂਦੇ। ਤੇ ਜਿਹੜੇ ਚਾਈਲਡ ਵੈਲਫੇਅਰ ਵਾਲੇ ਆ, ਉਹ ਵੀ ਇੱਕ ਐਡ ਦੇ ਕੇ ਹੀ ਸਾਰ ਦਿੰਦੇ ਆ, ਬਾਕੀ ਉਹਨਾਂ ਨੇ ਕੁਛ ਨਹੀਂ ਕਰਨਾ ਹੈਗਾ। ਜੇ ਕੋਈ ਉਰੇ ਤੇ ਕਾਲ ਕਰਦਾ ਤਾਂ ਆਉਂਦੇ ਆ, ਨਹੀਂ ਕਿ ਆਪ ਨਹੀਂ ਆ ਕੇ ਦੇਖਣਾ ਕਿ ਉਰੇ ਕੋਈ, ਜਦੋਂ ਆਹ ਪਲੇਸ ਆ ਜਿਹੜਾ ਇੱਥੇ ਆ ਕੇ ਦੇਖਿਆ ਜਾਵੇ, ਖੁਦ ਵੀ ਨਿਗਾਹ ਮਾਰ ਸਕਦੇ ਆ, ਉਹ ਖੁਦ ਨਹੀਂ ਕਰਨਾ ਉਹਨਾਂ ਨੇ ਕੰਮ।
ਥੋੜ੍ਹਾ ਜਿਹਾ ਆਪਣੇ ਲੋਕ ਵੀ ਜੇ ਧਿਆਨ ਰੱਖਣ ਵੀ ਜਿਹੜੇ ਦੰਦੇ ਨੇ ਭੀਖ, ਫਿਰ ਮੈਂ ਕਹਿੰਦਾ ਫਿਰ ਤਾਂ ਲੋੜ ਹੀ ਨਾ ਪਵੇ ਕਿਸੇ ਦੀ ਵੀ ਜੇ ਭੀਖ ਦੇਣੀ ਹੋਵੇ।
ਨਹੀਂ, ਦੇਖੋ, ਸਾਡੇ ਲੋਕਾਂ ਦੀ ਇੱਕ ਸੋਚ ਇਹ ਵੀ ਆ, ਜੇ ਕੋਈ ਮੰਗਦਾ ਨਾ ਉਹਨੂੰ ਕਹਿੰਦਾ ਤੁਹਾਡਾ ਕਿਆ ਜਾਂਦਾ ਯਾਰ, ਅਸੀਂ ਆਪ ਦਿੰਦੇ ਹਾਂ।
ਹਾਂ।
ਇਹ ਵੀ ਸੋਚ ਲੋਕਾਂ ਦੀ ਆ, ਉਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਮੰਗਦੇ ਕਿਉਂ ਆ, ਸਮਕਾ ਕਹਿੰਦੇ ਅਸੀਂ ਦਿੰਦੇ ਆ, ਤੁਹਾਨੂੰ ਕਿਆ ਤਕਲੀਫ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਲੋਕ ਗਲ ਪੈਣ ਤੱਕ ਵੀ ਜਾਂਦੇ ਆ ਇਹੋ ਜਿਹੇ ਆ। ਤੇ ਇਸੇ ਤਰ੍ਹਾਂ ਹੀ ਫਿਰ ਚੋਰੀਆਂ ਹੁੰਦੀਆਂ, ਫਿਰ ਬਾਅਦ ਚੋਂ ਕਹਿੰਦੇ ਕਿ ਸਾਡੀ ਗੱਡੀ ਦਾ ਸ਼ੀਸ਼ਾ ਭੰਨ ਲਿਆ, ਫਿਰ ਆਹ ਮੁਸ਼ਕਲਾਂ ਵੀ ਪੇਸ਼ ਆਉਂਦੀਆਂ।
ਹਾਂ, ਬਹੁਤ ਕ੍ਰਾਈਮ ਹੁੰਦੇ ਆ। ਸਹੀ ਗੱਲ ਹੈ।
ਸੋ ਕੁੱਲ ਮਿਲਾ ਕੇ ਆਮ ਪਬਲਿਕ ਨੂੰ ਚਾਹੀਦਾ ਕਿ ਜਿਹੜੇ ਭੀਖ ਮੰਗਦੇ ਉਹਨਾਂ ਨੂੰ ਭੀਖ ਨਹੀਂ ਦੇਣੀ ਚਾਹੀਦੀ, ਕਿਉਂਕਿ ਲੰਗਰ ਤਾਂ ਉਰੇ 24 ਘੰਟੇ ਚੱਲਦਾ ਰਹਿੰਦਾ।
ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਸਕੂਲਾਂ 'ਚ ਪੜ੍ਹਾਈਆਂ ਫ੍ਰੀ ਆ, ਦਾਨੀ ਸੱਜਣ, ਹਾਂ ਦਵਾਈ ਵੀ ਫ੍ਰੀ ਮਿਲ ਜਾਂਦੀ ਹੈ ਹਸਪਤਾਲਾਂ ਤੋਂ।
ਹਾਂ, ਦਵਾਈ ਫ੍ਰੀ ਆ।
ਪਰ ਜਿਹੜੇ ਨੂੰ ਹੁਣ ਪਰਿਵਾਰਾਂ ਨੂੰ ਇਹ ਹੋ ਗਿਆ ਕਿ ਬੱਚਿਆਂ ਨੂੰ ਛੱਡੋ ਉੱਥੇ, ਨਾ ਤਾਂ ਪੜ੍ਹਨ ਭੇਜਦੇ ਉਹਨਾਂ ਨੂੰ, ਉਹਨਾਂ 'ਤੇ ਭੀਖ ਮੰਗਾਉਂਦੇ ਆ ਅਤੇ ਆਪਣਾ ਰੋਜ਼ਗਾਰ ਚਲਾਉਂਦੇ ਆ, ਇਹ ਕੰਮ ਚੱਲਦਾ।
ਸਹੀ ਗੱਲ। ਧੰਨਵਾਦ ਜੀ। ਸੋ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਤੁਸੀਂ ਵੀਡੀਓ ਦੇਖੀ ਕਿ ਕਿਸ ਤਰ੍ਹਾਂ ਭਿਖਾਰੀ ਸੰਗਤ ਨੂੰ ਤੰਗ ਵੀ ਕਰਦੇ ਨੇ ਤੇ ਕਿਸ ਤਰ੍ਹਾਂ ਮੰਗਦੇ ਨੇ, ਜਦ ਕਿ ਗੁਰੂ ਘਰ 24 ਘੰਟੇ ਲੰਗਰ ਚੱਲਦਾ ਹੈ, ਦਵਾਈ ਉਹ ਇਹਨਾਂ ਨੂੰ ਫ੍ਰੀ ਮਿਲਦੀ ਹੈ, ਮੈਡੀਕਲ ਸਹੂਲਤ ਫ੍ਰੀ ਹੈ, ਬੱਚਿਆਂ ਦੀ ਪੜ੍ਹਾਈ ਫ੍ਰੀ ਹੈ, ਪਰ ਫਿਰ ਵੀ ਇੱਕ ਆਦਤ ਪੈ ਚੁੱਕੀ ਹੈ ਤੇ ਇਹਦੇ ਲਈ ਜ਼ਿੰਮੇਵਾਰ ਅਸੀਂ ਖੁਦ ਹਾਂ ਜਿਹੜੇ ਇਹਨਾਂ ਨੂੰ ਭੀਖ ਦਿੰਦੇ ਹਾਂ। ਜੇਕਰ ਭੀਖ ਦੇਣੀ ਬੰਦ ਕਰ ਦਈਏ ਤਾਂ ਇਹ ਮੰਗਣਾ ਵੀ ਬੰਦ ਕਰ ਦੇਣਗੇ। ਇਸ ਤਰ੍ਹਾਂ ਗੁਰੂ ਘਰਾਂ ਦੇ ਬਾਹਰ ਜੋ ਇਹ ਜਲੂਸ ਕੱਢਦੇ ਨੇ ਇਹ ਵੀ ਬੰਦ ਹੋ ਜਾਊਗਾ। ਤੇ ਉੱਥੇ ਹੀ ਇਸ ਵੀਰ ਦਾ ਵੀ ਬਹੁਤ ਧੰਨਵਾਦ ਹੈ। ਸਵੇਰ ਤੋਂ ਅਸੀਂ ਤਾਂ ਹੁਣ ਆ ਕੇ ਵੀਡੀਓ ਬਣਾਈ ਹੈ, ਸਵੇਰ ਤੋਂ ਤਕਰੀਬਨ 5-6 ਘੰਟੇ ਤੋਂ ਡਟਿਆ ਹੋਇਆ ਇੱਥੇ, ਇਹਨਾਂ ਦੀ ਲਗਾਤਾਰ ਵੀਡੀਓ ਬਣਾ ਰਹੀ ਹੈ। ਤੇ ਜਿਹੜੀ ਆ ਵੀਡੀਓ ਵਿੱਚ ਤੁਸੀਂ ਦੇਖੋਗੇ ਉਹ ਵੀ ਇਹਨਾਂ ਦੀਆਂ ਇਸ ਵੀਰ ਨੇ ਬਣਾਈਆਂ ਨੇ। ਤੇ ਉੱਥੇ ਅੱਜ ਪੁਲਿਸ ਵੀ ਕਿਉਂਕਿ ਸੁਰੱਖਿਆ ਪ੍ਰਬੰਧਾਂ ਕਰਕੇ ਬਿਜੀ ਆ, ਸ਼ਾਇਦ ਉਹਦੇ ਕਰਕੇ ਨੰਬਰ ਨਹੀਂ ਮਿਲਿਆ SHO ਸਾਹਿਬ ਦਾ। ਤੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਇਹ ਕਾਰਵਾਈ ਚੱਲਦੀ ਰਹੂਗੀ। ਤੇ ਜ਼ਰੂਰ ਤੁਸੀਂ ਵੀ ਅਵੇਅਰ ਹੋਵੋ, ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ ਤੇ ਭੀਖ ਦੇਣੀ ਬੰਦ ਕਰੋ, ਤਾਂ ਕਿ ਗੁਰੂ ਘਰਾਂ ਦੇ ਮੂਹਰੇ ਜੋ ਇਹ ਜਲੂਸ ਕੱਢਦੀਆਂ ਨੇ, ਮਰਿਆਦਾ ਭੰਗ ਕਰਦੀਆਂ ਨੇ, ਜੋ ਕ੍ਰਾਈਮ ਵੀ ਵੱਧਦਾ, ਕ੍ਰਾਈਮ ਨੂੰ ਵੀ ਇਹ ਜਿਵੇਂ ਕਿ MC ਨੇ ਇੱਥੇ ਚਮਕੌਰ ਸਾਹਿਬ ਤੋਂ, ਉਹਨਾਂ ਨੇ ਵੀ ਦੱਸਿਆ ਕਿ ਕ੍ਰਾਈਮ ਵੀ ਕਾਫੀ ਜ਼ਿਆਦਾ ਇਹ ਭਿਖਾਰੀਆਂ ਦੇ ਕਰਕੇ ਵੱਧ ਰਿਹਾ, ਉਹਨੂੰ ਵੀ ਠੱਲ੍ਹ ਪਵੇ ਤੇ ਇੱਕ ਵਧੀਆ punjab ਦੀ ਤਸਵੀਰ ਦੁਨੀਆ ਸਾਹਮਣੇ ਪੇਸ਼ ਹੋਵੇ। ਇਹਨਾਂ ਭਿਖਾਰੀਆਂ ਦਾ ਖਾਤਮਾ ਜੋ punjab ਸਰਕਾਰ ਵੱਲੋਂ ਵੀ ਆਪਰੇਸ਼ਨ ਜੀਵਨ ਜੋਤ ਚਲਾਇਆ ਗਿਆ ਉਹ ਵੀ ਕਾਮਯਾਬ ਹੋਵੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ? ਜੇਕਰ ਤੁਹਾਡੇ ਕੋਈ ਸਲਾਹ ਹੋਵੇ ਕਮੈਂਟ ਕਰ ਸਕਦੇ ਹੋ। ਮਿਲਦੇ ਹਾਂ ਜਲਦ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।